ਪਰ ਸਾਨੂੰ ਉਹਨਾਂ ਦੀ ਘਾਟ ਤਾਂ ਬਹੁਤ ਵੱਡੀ ਹੋ ਗਈ ਹੈ, ਉਹ ਤਾਂ ਨਹੀਂ ਖੈਰ ਪੂਰੀ ਹੋਣੀ, ਪਰ ਮੈਨੂੰ ਮਾਣ ਬਹੁਤ ਮਹਿਸੂਸ ਹੋ ਰਿਹਾ ਕਿ ਮੇਰਾ ਪਤੀ ਇੱਕ ਦੇਸ਼ ਲਈ ਸ਼ਹੀਦ ਹੋਇਆ, ਉਹਨੇ ਦੇਸ਼ ਲਈ ਇੱਕੀ ਸਾਲ ਸੇਵਾ ਕੀਤੀ ਹੈ।
ਤੁਸੀਂ ਵੀਰ ਨੂੰ ਗੋਦੀ ਖਿਡਾਇਆ, ਪਾਲਿਆ, ਫੌਜ 'ਚ ਭਰਤੀ ਹੋਇਆ, ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ ਪਹਿਲੇ ਦਿਨ ਤੋਂ?
ਬਹੁਤ ਜੀ ਇਮਾਨਦਾਰ ਤਾਂ ਐਡਾ ਜੀ ਪਹਿਲੇ ਦਿਨੋਂ। ਜੇ ਮੈਂ ਉਹਨੂੰ ਕਹਿ ਦੇਣਾ ਵੀ ਆਹ ਸੌਦਾ ਲਿਆਉਣਾ ਦੋ ਸੌ ਦਾ, ਉਹ 'ਚੋਂ ਦਸ ਰੁਪਏ ਹੀ ਮੁੜਦੇ, ਉਹ ਵੀ ਆ ਕੇ ਮੈਨੂੰ ਬੜਾ ਫੜਾਉਂਦਾ। ਮਿਲਣਸਾਰ ਇੰਨਾ ਸੀ ਜੇ ਉਹ ਵੀ ਸਾਡੇ ਸ਼ਰੀਕੇ ਕਬੀਲੇ ਦੇ ਹਰ ਪਰਿਵਾਰ 'ਚ ਆ ਕੇ ਜਾਣਾ ਉਹਨੇ, ਜਦੋਂ ਵੀ ਆਉਣਾ, ਵੈਸੇ ਵੀ ਆਮ ਜਿਹਦੇ ਵੀ ਜਾ ਰਹਿਣਾ, ਐਂ ਪਰਿਵਾਰ ਵਾਂਗ ਜਾ ਰਹਿਣਾ। ਸਾਰਿਆਂ ਨੇ ਤਕਰੀਬਨ ਉਹਨੂੰ ਉਹ ਕਰਨਾ, ਜਿਹੜੇ ਮੁੰਡੇ ਉਹਦੇ ਨਾਲ ਉਹਦੇ ਕਲਾਸ ਫੈਲੋ ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਆਉਂਦਾ। ਕਿਸੇ ਸਾਡੀ ਰਿਸ਼ਤੇਦਾਰੀ ਦੂਰ ਨੇੜੇ ਦੀ ਕੋਈ ਅੱਗੇ ਪਿੱਛੋਂ ਆਉਂਦਾ ਹੁੰਦਾ, ਉੱਥੇ ਲਾਜ਼ਮੀ ਚਾਹੇ ਦੋ ਮਿੰਟ ਖੜ੍ਹਦਾ, ਲਾਜ਼ਮੀ ਮਿਲ ਕੇ ਆਉਂਦਾ।
ਡੈਡੀ ਕਹਿੰਦੇ ਸੀ ਵੀ ਤੂੰ ਵਧੀਆ ਗੇਮਾਂ ਕਰਦੀ ਆਂ, ਵੀ ਜਾਂ ਤੂੰ ਗੇਮ 'ਚ ਬਣ ਜੀ ਜਾਂ ਆਈ ਪੀ ਐਸ 'ਚ ਕਰੀਂ ਕੁਝ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਡੈਡੀ ਸ਼ਹੀਦ ਹੋਏ ਨੇ ਦੇਸ਼ ਲਈ, ਪਰ ਇੱਕ ਪਾਸੋਂ ਦੁੱਖ ਵੀ ਹੈ ਵੀ ਸਾਨੂੰ ਛੱਡ ਕੇ ਇਕੱਲਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਪਿੰਡ ਖੜਿਆਲ ਦੇ ਵਿੱਚ ਖੜ੍ਹੇ ਹਾਂ, ਹਲਕਾ ਦਿੜਬੇ ਦਾ ਪਿੰਡ। ਇੱਕ ਫੌਜੀ ਨੌਜਵਾਨ ਨੂੰ ਸਰਵਿਸ ਕਰਦੇ ਨੂੰ ਕਈ ਸਾਲ ਹੋ ਗਏ ਸੀ। ਪੰਤਾਲੀ ਦਿਨਾਂ ਦੀ ਛੁੱਟੀ ਕੱਟਣ ਤੋਂ ਬਾਅਦ ਜਦੋਂ ਡਿਊਟੀ 'ਤੇ ਵਾਪਸ ਜਾਂਦੇ ਨੇ, ਕਿਉਂਕਿ ਡਿਊਟੀ ਸਿੱਕਮ ਵਿੱਚ ਸੀ, ਵਾਪਸ ਜਾਂਦੇ ਨੇ ਅਤੇ ਕੁਛ ਇੱਕ ਦਿਨ ਬਾਅਦ ਹੀ ਫੋਨ ਆਉਂਦਾ ਕਿ ਫੌਜੀ ਸਾਹਿਬ ਬਿਮਾਰ ਨੇ, ਉਹਨਾਂ ਦਾ ਬੀ ਪੀ ਕੋਈ ਵੱਧ ਘੱਟ ਰਿਹਾ ਮੇਰੇ ਖਿਆਲ 'ਚ ਕਹਿ ਰਹੇ ਸੀ ਜਿਹੜੇ ਕਿ ਜਦੋਂ ਬੀ ਪੀ ਦੀ ਗੱਲ ਹੋਈ ਤਾਂ ਘਰ ਵਾਲੀ ਨੂੰ ਪੁੱਛਿਆ ਗਿਆ ਵੀ ਅਸੀਂ ਉਹਨੂੰ ਹੋਸਪਿਟਲ ਲੈ ਕੇ ਜਾ ਰਹੇ ਹਾਂ। ਘਰ ਵਾਲਿਆਂ ਦੀ ਪ੍ਰਵਾਨਗੀ ਨਾਲ ਉਹ ਜਦੋਂ ਹੋਸਪਿਟਲ ਲੈ ਗਏ ਤਾਂ ਕੁਝ ਘੰਟਿਆਂ ਬਾਅਦ ਬੜੀ ਦਰਦਨਾਕ ਖਬਰ ਸਾਹਮਣੇ ਆਈ ਕਿ ਫੌਜੀ ਔਨ ਡਿਊਟੀ ਸ਼ਹੀਦ ਹੋ ਗਿਆ। ਇਹੋ ਜਿਹੀਆਂ ਖਬਰਾਂ ਜਦੋਂ ਆਉਂਦੀਆਂ ਨੇ, ਪਿੰਡ ਵਿੱਚ, ਇਲਾਕੇ ਵਿੱਚ, ਜ਼ਿਲ੍ਹੇ ਵਿੱਚ ਪੂਰੀ ਸੋਗ ਦੀ ਲਹਿਰ ਫੈਲ ਜਾਂਦੀ ਆ। ਅਸੀਂ ਪਿੰਡ ਖੜਿਆਲ ਵਿੱਚ ਖੜ੍ਹੇ ਹਾਂ, ਕਾਫੀ ਵੱਡਾ ਪਿੰਡ ਆ, ਪਰ ਪਿੰਡ ਦੇ ਵਿੱਚ ਕਿਸੇ ਦੇ ਘਰ ਅੱਗ ਨਹੀਂ ਬਲੀ, ਚੁੱਲ੍ਹਾ ਨਹੀਂ ਚੜ੍ਹ ਰਿਹਾ ਕੱਲ੍ਹ ਦਾ, ਕਿਉਂਕਿ ਜਿਹੜੇ ਫੌਜੀ ਵੀਰ ਸੀ ਗੁਰਵੀਰ ਸਿੰਘ ਬੜੇ ਹਸਮੁਖ ਅਤੇ ਮਿਲ ਵਰਤਣ ਵਾਲੇ ਭਰਾ ਸੀ। ਪਰਿਵਾਰ ਗਮਗੀਨ ਅੱਖਾਂ ਦੇ ਨਾਲ ਉਹਨਾਂ ਦੀ ਅੰਤਮ ਦਰਸ਼ਨਾਂ ਲਈ ਉਡੀਕ ਕਰ ਰਿਹਾ। ਉਹਨਾਂ ਦੇ ਘਰ ਦੇ ਵਿੱਚ ਜਿੱਥੇ ਇਲਾਕੇ ਵੱਲੋਂ ਸੋਗ ਮਨਾਉਣ ਲਈ ਪਹੁੰਚ ਰਹੇ ਨੇ, ਪਰ ਉਹਨਾਂ ਦਾ ਪਰਿਵਾਰ ਉਡੀਕ ਕਰ ਰਿਹਾ। ਕੱਲ੍ਹ ਨੂੰ ਸਵੇਰੇ ਸੱਤ ਵਜੇ ਉਸ ਵੀਰ ਦੀ ਡੈੱਡ ਬੋਡੀ ਆ ਜਾਣੀ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਇੰਤਜ਼ਾਮ ਜਾਂ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ, ਕਿਉਂਕਿ ਐਸ ਡੀ ਐਮ ਦੇ ਰੀਡਰ ਸਾਹਿਬ ਦਾ ਫੋਨ ਆਇਆ ਅਤੇ ਜਾਂ ਪਟਵਾਰੀ ਸਾਹਿਬ ਮਿਲ ਕੇ ਗਏ ਨੇ। ਪਰ ਇਲਾਕੇ ਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਨ ਦੇ ਬਾਵਜੂਦ ਪਤਾ ਨਹੀਂ ਪ੍ਰਸ਼ਾਸਨ ਕਿਉਂ ਸੁੱਤੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਬਾਪੂ ਜੀ ਉਹਨਾਂ ਦੇ ਬੈਠੇ ਨੇ, ਕਰ ਲੈਣੇ ਗੱਲ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਲਖਵਿੰਦਰ ਸਿੰਘ ਜੀ ਮੇਰਾ।
ਕਿਵੇਂ ਲੱਗਦਾ ਸ਼ਹੀਦ ਹੋ ਗਏ ਦੇਸ਼ ਲਈ? ਆਖਰ ਨੂੰ ਬਹੁਤ ਘਟਨਾ ਵਾਪਰਦੀਆਂ ਨੇ, ਸ਼ਹੀਦ ਹੋ ਜਾਂਦੇ ਨੇ, ਕਿਵੇਂ ਦਾ ਮਾਣ ਮਹਿਸੂਸ ਕਰਦੇ ਹੋ? ਅਤੇ ਇੱਕ ਪਾਸੇ ਦੁੱਖ ਵੀ ਬਹੁਤ ਵੱਡਾ ਭਾਰੀ।
ਨਹੀਂ, ਦੁੱਖ ਤਾਂ ਹੈਗਾ ਚਲੋ ਜੀ, ਪਰ ਊਂ ਵੀ ਜਦੋਂ ਉਹਨੇ ਦੇਸ਼ ਲਈ ਸ਼ਹੀਦ ਹੋਇਆ, ਸਾਨੂੰ ਮਾਣ ਵੀ ਹੈ, ਕਿਉਂਕਿ ਅਨੇਕਾਂ ਸ਼ਹੀਦ ਪਹਿਲਾਂ ਵੀ ਹੋਏ ਨੇ। ਸਾਨੂੰ ਵੀ ਪਤਾ ਵੀ ਇਹ ਵੀ ਆਪਣਾ ਇੱਕ ਹਿੱਸਾ ਵਿੱਚ ਪਾ ਗਏ, ਸਾਡਾ ਵੀ ਦੇਸ਼ ਦੇ ਉਹ 'ਚ ਹਿੱਸਾ ਪੈ ਗਿਆ ਬਹੁਤ ਵੱਡਾ।
ਬਾਪੂ ਜੀ, ਤੁਸੀਂ ਵੀਰ ਨੂੰ ਗੋਦੀ ਖਿਡਾਇਆ, ਪਾਲਿਆ, ਫੌਜ 'ਚ ਭਰਤੀ ਹੋਇਆ, ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ ਪਹਿਲੇ ਦਿਨ ਤੋਂ?
ਉਹ ਤਾਂ ਬਹੁਤ ਜੀ ਇਮਾਨਦਾਰ ਤਾਂ ਐਡਾ ਸੀ ਪਹਿਲੇ ਦਿਨੋਂ। ਜੇ ਮੈਂ ਉਹਨੂੰ ਕਹਿ ਦੇਣਾ ਵੀ ਆਹ ਸੌਦਾ ਲਿਆਉਣਾ ਦੋ ਸੌ ਦਾ, ਉਹ 'ਚੋਂ ਦਸ ਰੁਪਏ ਹੀ ਮੁੜਦੇ, ਉਹ ਵੀ ਆ ਕੇ ਮੈਨੂੰ ਬੜਾ ਫੜਾਉਂਦਾ, ਮਤਲਬ ਹੀ ਰੱਖਦਾ ਸੀ ਹੋਰ ਪੈਸਾ। ਅਤੇ ਹੁਣ ਵੀ ਆਉਣਾ ਵੀ ਮੈਂ ਰਿਟਾਇਰਮੈਂਟ ਤੋਂ ਬਾਅਦ ਆਪਾਂ ਖੇਤੀ ਕਰਾਂਗੇ, ਬੱਚਿਆਂ ਨੂੰ ਉਰੀ ਪੜ੍ਹਾ ਕੇ ਅਫਸਰ ਬਣਾ ਦਾਂਗੇ ਆਪਾਂ ਆਰਾਮ ਨਾਲ, ਤੁਸੀਂ ਔਖੇ ਨਾ ਹੋਏ, ਮੈਂ ਇਕੱਲਾ ਕਰੀ ਜਾਊਂਗਾ। ਇਸ ਤਰ੍ਹਾਂ।
ਕਿੰਨੇ ਦਿਨਾਂ ਦੀ ਛੁੱਟੀ ਕੱਟ ਕੇ ਗਏ ਜਦੋਂ ਹੁਣ ਆਏ?
ਹੁਣ ਤਕਰੀਬਨ ਡੇਢ ਮਹੀਨੇ ਛੁੱਟੀ ਕੱਟ ਕੇ ਗਏ।
ਕੀ ਗੱਲਬਾਤ ਹੋਈ ਹੁਣ ਜਦੋਂ ਜਾਂਦੀ ਵਾਰ ਦੀ ਤੁਹਾਡੇ ਨਾਲ?
ਜਾਂਦੀ ਵਾਰ ਤਾਂ ਮੈਨੂੰ ਇਹਨੇ ਇਹੀ ਗੱਲ ਕਹੀ ਹੈ, ਕਹਿੰਦਾ ਨਹੀਂ ਤਾਂ ਕਹਿੰਦਾ ਮੈਨੂੰ ਦੋ ਚਾਰ ਸਾਲ ਪਹਿਲਾਂ ਆਉਣਾ ਪੈ ਜਾਂਦਾ, ਵੀ ਤੁਹਾਡਾ ਮੈਨੂੰ ਇੰਨਾ ਆਸਰਾ ਵੀ ਤੁਸੀਂ ਪਿੱਛੇ ਸਾਂਭੀ ਆਏ ਹੋ ਸਾਰਾ ਕੰਮ। ਅਤੇ ਮਿਲਣਸਾਰ ਇੰਨਾ ਸੀ ਜੇ ਉਹ ਵੀ ਸਾਡੇ ਸ਼ਰੀਕੇ ਕਬੀਲੇ ਦੇ ਹਰ ਪਰਿਵਾਰ 'ਚ ਆ ਕੇ ਜਾਣਾ ਉਹਨੇ, ਜਦੋਂ ਵੀ ਆਉਣਾ, ਵੈਸੇ ਵੀ ਆਮ ਜਿਹਦੇ ਵੀ ਜਾ ਰਹਿਣਾ, ਐਂ ਪਰਿਵਾਰ ਵਾਂਗੂ ਜਾ ਰਹਿਣਾ। ਸਾਰਿਆਂ ਨੇ ਤਕਰੀਬਨ ਉਹਨੂੰ ਉਹ ਕਰਨਾ, ਜਿਹੜੇ ਮੁੰਡੇ ਉਹਦੇ ਨਾਲ ਉਹਦੇ ਕਲਾਸ ਫੈਲੋ ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਆਉਂਦਾ। ਕਿਸੇ ਸਾਡੀ ਰਿਸ਼ਤੇਦਾਰੀ ਦੂਰ ਨੇੜੇ ਦੀ ਅੱਗੇ ਅੱਗੇ ਪਿੱਛੋਂ ਆਉਂਦਾ ਹੁੰਦਾ, ਉੱਥੇ ਲਾਜ਼ਮੀ ਚਾਹੇ ਦੋ ਮਿੰਟ ਖੜ੍ਹਦਾ, ਲਾਜ਼ਮੀ ਮਿਲ ਕੇ ਆਉਂਦਾ ਜੀ।
ਇਹ ਸਨ ਪਿਤਾ ਜੀ ਜਿਹੜੇ ਕਿ ਦੁੱਖ ਅਤੇ ਮਾਣ ਵੀ ਮਹਿਸੂਸ ਕਰਦੇ ਨੇ, ਕਿਉਂਕਿ ਪੁੱਤ ਦੇ ਚਲੇ ਜਾਣ ਦਾ ਦੁੱਖ ਕੋਈ ਛੋਟਾ ਨਹੀਂ ਹੁੰਦਾ, ਪਰ ਦੇਸ਼ ਲਈ ਕੁਰਬਾਨੀ ਕਰਨ ਵਾਲੇ ਜਿਹੜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ। ਕਿਉਂਕਿ ਸਾਡੇ ਨਾਲ ਉਹਨਾਂ ਦੀ ਬੇਟੀ ਵੀ ਬੈਠੇ ਨੇ, ਮੌਜੂਦ ਨੇ, ਜਿਨ੍ਹਾਂ ਨੂੰ ਕਹਿੰਦੇ ਵੀ ਸਪੋਰਟਸਮੈਨ ਬਣਾਉਣਾ। ਬੇਟਾ, ਕੀ ਨਾਮ ਹੈ?
ਕੁਸ਼ਲਦੀਪ ਕੌਰ।
ਕੀ ਕਹਿੰਦੇ ਸੀ ਡੈਡੀ?
ਡੈਡੀ ਕਹਿੰਦੇ ਸੀ ਵੀ ਤੂੰ ਵਧੀਆ ਗੇਮਾਂ ਕਰਦੀ ਹੈ, ਵੀ ਜਾਂ ਤੂੰ ਗੇਮ 'ਚ ਬਣ ਜੀ ਜਾਂ ਆਈ ਪੀ ਐਸ 'ਚ ਕਰੀਂ ਕੁਝ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਡੈਡੀ ਸ਼ਹੀਦ ਹੋਏ ਨੇ ਦੇਸ਼ ਲਈ, ਪਰ ਇੱਕ ਪਾਸੋਂ ਦੁੱਖ ਵੀ ਹੈ ਵੀ ਸਾਨੂੰ ਛੱਡ ਕੇ ਇਕੱਲਿਆਂ ਨੂੰ।
ਗੱਲ ਵੀ ਨਹੀਂ ਕੀਤੀ ਜਾ ਰਹੀ ਕਿਉਂਕਿ ਭੈਣ ਜੀ ਕੀ ਨਾਮ ਆ?
ਰਜਿੰਦਰ ਕੌਰ ਹੈ ਜੀ।
ਅਹ ਕਿਹੋ ਜਿਹੇ ਸੁਭਾਅ ਦੇ ਵੀਰ ਸੀ?
ਬਹੁਤ ਵਧੀਆ ਸੁਭਾਅ ਸੀ, ਬਹੁਤ ਨੇਕ ਦਿਲ ਸੀ, ਸਭ ਦੀ ਮਦਦ ਕਰਦੇ ਸੀ।
ਤੇ ਕੀ ਗੱਲਬਾਤ ਹੋਈ ਹੁਣ ਚਾਲੀ ਪੰਤਾਲੀ ਦਿਨ ਦੀ ਛੁੱਟੀ ਕੱਟ ਕੇ ਗਏ, ਕਿਹੋ ਜਿਹਾ ਵਤੀਰਾ ਸੀ, ਕਿਵੇਂ ਵਰਤਦੇ ਸੀ?
ਬਹੁਤ ਵਧੀਆ ਵਤੀਰਾ ਸੀ ਜੀ। ਇੱਕ ਆਪਣੇ ਇੱਥੇ ਸਟੇਡੀਅਮ 'ਚ ਗੁੜੀਆਂ ਨੂੰ ਲੈ ਕੇ ਜਾਂਦੇ ਸੀਗੇ, ਉਹਦੇ ਗੱਡੀ ਲਹਾਰ ਬੈਠੇ ਸੀਗੇ। ਉਹਨਾਂ ਨੂੰ ਉਹਨਾਂ ਨੇ ਬੋਲਿਆ ਚਾਹ ਬਣਾਓ ਅਤੇ ਚਾਹ ਪਿਓ। ਉਹਨਾਂ ਨੇ ਚਾਹ ਪਿਆਤੀ ਅਤੇ ਕਹਿੰਦੇ ਵੀ ਗੁੜੀਆ ਦੇ ਬੱਚਾ ਹੋਣ ਵਾਲਾ, ਤਾਂ ਕਰਕੇ ਉਹਨਾਂ ਕੋਲ ਇੱਕ ਵੀ ਪੈਸਾ ਨਹੀਂ ਸੀ ਜੇਬ ਦੇ ਵਿੱਚ, ਫਿਰ ਵੀ ਉਹਨਾਂ ਨੇ ਪੰਜ ਸੌ ਰੁਪਈਆ ਦਿੱਤਾ। ਉਸ ਤੋਂ ਬਾਅਦ ਦੂਜੇ ਤੀਜੇ ਦਿਨ ਜਦ ਗਏ ਪਤਾ ਲੈਣ ਕਿ ਬੇਟਾ ਹੋਇਆ, ਤਾਂ ਉਹਨਾਂ ਨੇ ਕਿਹਾ ਵੀ ਚਾਚੀ ਚਾਚਾ ਜੀ ਵੀ ਮੇਰੀ ਮੰਮਾ ਮੈਨੂੰ ਚਟਨੀ ਨਾਲ ਰੋਟੀ ਦੇ ਰਹੇ ਨੇ। ਤਾਂ ਉਹ ਕਹਿੰਦਾ ਮੈਂ ਪੰਜੀਰੀ ਬਣਵਾ ਕੇ ਲਿਆਉਂਗਾ ਘਰੋਂ। ਘਰੇ ਆ ਕੇ ਉਹਨਾਂ ਨੂੰ ਮੈਨੂੰ ਕਿਹਾ ਵੀ ਐਂ ਕਰਕੇ ਆਹ ਪ੍ਰੋਬਲਮ ਹੋ ਰਹੀ ਹੈਗੀ ਵੀ ਤੁਸੀਂ ਪੰਜੀਰੀ ਬਣਾਓ। ਮੈਂ ਕਿਹਾ ਤੁਸੀਂ ਤਾਂ ਕਦੇ ਖਾਧੀ ਨਹੀਂ ਹੈਗੀ। ਕਹਿੰਦੇ ਨਹੀਂ ਵੀ ਉਹ ਗੱਡੀ ਲਹਾਰ ਵਾਲਿਆਂ ਦੀ ਆਪਾਂ ਮਦਦ ਕਰਨੀ ਹੈ। ਤਾਂ ਮੈਂ ਸਾਰਾ ਸਮਾਨ ਪਾ ਕੇ ਪੰਜੀਰੀ, ਪੰਜ ਕਿਲੋ ਪੰਜੀਰੀ ਮੈਨੂੰ ਨਾਲ ਲੈ ਗਿਆ, ਖੁਦ ਅਸੀਂ ਉਹਨਾਂ ਦੇ ਘਰ ਫੜਾ ਕੇ ਆਏ ਆਂਗੇ। ਹਰ ਇੱਕ ਦਾ ਦਿਲੋਂ ਰਹਿਮ ਕਰਦਾ ਸੀ।
ਬੱਚਿਆਂ ਲਈ ਕਿਹੋ ਜਿਹੀ ਸੋਚ ਰੱਖਦੇ, ਕੀ ਕਹਿੰਦੇ ਸੀ ਬੱਚਿਆਂ ਲਈ?
ਬੱਚਿਆਂ ਲਈ ਬਹੁਤ ਚੰਗੀ ਸੋਚ ਰੱਖਦੇ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਆਈ ਪੀ ਐਸ ਅਫਸਰ ਬਣਾਉਣਾ ਚਾਹੁੰਦਾ, ਕੋਈ ਵੀ ਅਹੁਦਾ ਜਾਣੀ ਕਿ ਮੈਂ ਵੱਡੇ ਅਹੁਦੇ 'ਤੇ ਦੇਖਣਾ ਚਾਹੁੰਦਾ ਗਾ। ਵੀ ਕੋਈ ਇੱਦਾਂ ਦੀ ਉਹਦੇ ਦਿਲ ਵਿੱਚ ਗੱਲਬਾਤ ਨਹੀਂ ਸੀ। ਛੋਟੇ ਭਰਾ ਦੇ ਬੱਚੇ ਸੀ, ਉਹ ਵੀ ਸਾਰਾ ਦਿਨ ਇੱਥੇ ਹੀ ਰਹਿੰਦੇ ਸੀ। ਸਾਰੇ ਕੁਛ ਜੋ ਵੀ ਮੰਗਣਾ, ਵੱਡੇ ਡੈਡੀ ਆਹ ਲੈ ਕੇ ਆਉਣਾ ਤਾਂ ਲੈ ਕੇ ਦਿੰਦੇ ਸੀ। ਪਰ ਸਾਨੂੰ ਉਹਨਾਂ ਦੀ ਘਾਟ ਤਾਂ ਬਹੁਤ ਵੱਡੀ ਹੋ ਗਈ ਹੈ, ਉਹ ਤਾਂ ਨਹੀਂ ਖੈਰ ਪੂਰੀ ਹੋਣੀ, ਪਰ ਮੈਨੂੰ ਮਾਣ ਬਹੁਤ ਮਹਿਸੂਸ ਹੋ ਰਿਹਾ ਕਿ ਮੇਰਾ ਪਤੀ ਇੱਕ ਦੇਸ਼ ਲਈ ਸ਼ਹੀਦ ਹੋਇਆ, ਉਹਨੇ ਦੇਸ਼ ਲਈ ਇੱਕੀ ਸਾਲ ਸੇਵਾ ਕੀਤੀ ਹੈਗੀ।
ਅਹ ਜਦੋਂ ਰਹਿ ਕੇ ਗਏ ਛੁੱਟੀ ਦੇ ਵਿੱਚ, ਤੁਸੀਂ ਦੱਸਿਆ ਵੀ ਪਿੰਡ ਦੇ ਸੋਸ਼ਲ ਸੇਵਾ ਵੀ ਕਰਦੇ ਸੀ, ਬੱਚਿਆਂ ਨੂੰ ਕਹਿੰਦੇ ਸੀ ਵੀ ਆਈ ਪੀ ਐਸ ਬਣਾਉਣਾ, ਤੇ ਬਜ਼ੁਰਗਾਂ ਨਾਲ, ਮਾਂ ਪਿਓ ਨਾਲ ਕਿੱਦਾਂ ਦਾ ਵਰ-
ਬਹੁਤ ਵਧੀਆ ਵਤੀਰਾ ਸੀ ਜੀ, ਹਰ ਇੱਕ ਨੂੰ ਅੰਬੋ ਵਾਲੀ ਉਹ ਬੇਬੇ ਵਾਲੀ ਸੀ, ਸਾਰਿਆਂ ਨਾਲ ਵਧੀਆ ਵਾ ਰਲ ਮਿਲ ਕੇ ਰਹਿੰਦੇ ਸੀਗੇ। ਸਾਹਮਣੇ ਘਰ ਵਾਲਿਆਂ ਦੀ ਵੀ ਡੈਥ ਹੋਈ ਸੀ ਬੇਟੇ ਦੀ, ਉਹਨਾਂ ਨਾਲ ਵੀ ਜਾਣੀ ਕਿ ਉਹਨਾਂ ਨੇ ਹਮਦਰਦ ਆਪਦਾ ਵੰਡਾਇਆ। ਹਰ ਇੱਕ ਦਾ ਉਹ ਦਿਲੋਂ ਕਰਦੇ ਸੀਗੇ, ਕੋਈ ਵੀ ਉਹਨਾਂ ਦੇ ਦਿਲ 'ਚ ਵੈਰ ਵਿਰੋਧ ਨਹੀਂ ਸੀ।
ਹੁਣ ਜ਼ਿੰਮੇਵਾਰੀਆਂ ਜਿਹੜੀਆਂ ਵੀਰ ਦੇ ਉੱਤੇ ਸੀ ਮੋਢਿਆਂ 'ਤੇ, ਉਹ ਤੁਹਾਡੇ 'ਤੇ ਪੈ ਗਈਆਂ ਨੇ ਬੱਚਿਆਂ ਲਈ, ਫਿਰ ਹੁਣ ਕਿਹੋ ਜਿਹੀ ਪਰਵਰਿਸ਼ ਰਹਿਣ?
ਹੁਣ ਮੈਂ ਉਹਨਾਂ ਦੇ ਸੁਪਨੇ ਪੂਰੇ ਕਰਾਂਗੀ ਜੀ, ਪਰਵਰਿਸ਼ ਉਦੋਂ ਵਧੀਆ ਹੀ ਕਰੂੰਗੀ ਆਪਣੇ ਦਿਲੋਂ ਸੋਚ ਕੇ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਮੈਂ ਕਰੂੰ। ਜੋ ਵੀ ਮੈਨੂੰ ਕੋਈ ਵੀ ਪ੍ਰੋਬਲਮ ਆਊਗੀ ਤਾਂ ਭੈਣ ਭਾਈ ਹੈਗੇ ਨੇ ਆਲੇ ਦੁਆਲੇ ਜੀ, ਮੇਰੀ ਮਦਦ ਕਰਨਗੇ।
ਇਹ ਸਾਨੂੰ ਭੈਣ ਜੀ ਜਿਨ੍ਹਾਂ ਨੇ ਉਹਨਾਂ ਨਾਲ ਕਈ ਸਾਲ ਬਿਤਾਏ, ਬੇਟਾ ਵੀ ਉਹਨਾਂ ਦਾ ਮੌਜੂਦ ਆ, ਉਹ ਕਰ ਲੈਂਦੇ ਹਾਂ ਗੱਲ। ਬੇਟਾ ਕੀ ਨਾਮ?
ਅਰਸ਼ਦੀਪ ਸਿੰਘ ਜੀ।
ਅਰਸ਼ਦੀਪ, ਡੈਡੀ ਦਾ ਘਾਟਾ ਕਦੇ ਪੂਰਾ ਹੋ ਜਾਊਗਾ?
ਕਦੇ ਨਹੀਂ ਪੂਰਾ ਹੋਣਾ ਜੀ, ਬਹੁਤ ਵੱਡਾ ਘਾਟਾ ਪਿਆ ਜ਼ਿੰਦਗੀ 'ਚ ਜਿਹੜਾ ਕਦੇ ਨਹੀਂ ਪੂਰਾ ਹੋਣਾ ਹੁਣ।
ਅ, ਪਰ ਉਹ ਕਹਿੰਦੇ ਸੀ ਆਈ ਪੀ ਐਸ ਅਫਸਰ ਬਣਾਉਣਾ, ਉਹਨਾਂ ਦੀਆਂ ਉਮੀਦਾਂ 'ਤੇ ਫਿਰ ਖਰੇ ਉਤਰੋਗੇ?
ਜ਼ਰੂਰ ਖਰੇ ਉਤਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ, ਪੂਰਾ ਵਧੀਆ ਕਲੀਅਰ ਕਰਾਂਗੇ ਟੈਸਟ ਅਤੇ ਉੱਥੇ ਆਈ ਪੀ ਐਸ ਦੀ ਕੁਰਸੀ 'ਤੇ ਬੈਠਾਂਗੇ, ਉਹਨਾਂ ਦਾ ਸੁਪਨਾ ਪੂਰਾ ਕਰਾਂਗੇ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਡੈਡੀ ਵੀ ਦੇਸ਼ ਲਈ ਸ਼ਹੀਦ ਹੋ ਗਏ, ਕਿੱਡੀ ਵੱਡੀ ਗੱਲ ਹੈ ਇਹ।
ਕਿਉਂਕਿ ਜੁਆਇੰਟ ਫੈਮਿਲੀ ਹੋਣ ਕਰਕੇ ਉਹਨਾਂ ਦੇ ਭਰਾ ਵੀ ਸਾਨੂੰ ਮਿਲੇ ਜਦੋਂ ਕਿਹਾ ਵੀ ਅਸੀਂ ਦੋਸਤਾਂ ਵਾਂਗ ਰਹਿੰਦੇ ਸੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ, ਕਿੱਦਾਂ ਦਾ ਵਰਤੀਦਾ ਸੀ ਵੀਰ ਦਾ?
ਬਹੁਤ ਵਧੀਆ ਵਰਤੀਦਾ ਸੀ ਜੀ, ਜਿਹੋ ਜਿਹਾ ਸਾਡੇ ਨਾਲ ਦੀ ਐਂ ਬਾਹਰ ਰੱਖਦਾ ਸੀਗਾ। ਬਾਹਰ ਨੂੰ ਵੀ ਸਭ ਨੂੰ ਆਪਣਾ ਸਮਝਦਾ ਸੀਗਾ ਉਹ, ਅਤੇ ਇੰਨਾ ਨਰਮ ਦਿਲ ਸੀਗਾ। ਕਈ ਵਾਰੀ ਮਤਲਬ ਮੈਂ ਵੀ ਕਹਿ ਮੈਂ ਯਾਰ ਆਹ ਚੀਜ਼ ਲਿਆਉਣੀ, ਮੇਰੇ ਲਵੇ ਪੈਸਾ ਨਹੀਂ। ਲੈ ਮੈਂ ਕਾਹਦੇ ਵਾਸਤੇ ਹਾਂ? ਮੈਂ ਮੈਨੂੰ ਧੱਕੇ ਨਾਲ ਆਪ ਚੀਜ਼ ਲਿਆ ਕੇ ਦਿੰਦਾ, ਮੇਰੇ ਬੱਚਿਆਂ ਨੂੰ ਆਪ ਲਿਆ ਕੇ ਦਿੰਦਾ।
ਹੁਣ ਜ਼ਿੰਮੇਵਾਰੀਆਂ ਤੁਹਾਡੇ 'ਤੇ ਵੀ ਪੈ ਗਈਆਂ ਨੇ ਕੁਛ, ਹੁਣ ਜ਼ਿੰਮੇਵਾਰੀਆਂ ਤੁਹਾਡੀ ਨਿਭਾਉਣ ਦੀ ਵਾਰੀ ਹੈ।
ਮੈਂ ਉਹਦੇ ਜਿਹੜੇ ਉਹਦੇ ਸੁਪਨੇ ਸੀਗੇ ਉਹ ਮੈਂ ਸਾਰੇ ਪੂਰੇ ਕਰੂੰਗਾ। ਉਹਦੇ ਬੱਚਿਆਂ ਨੂੰ ਮੈਂ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਉਹ ਕਰੂੰਗਾ।
ਤੁਹਾਡੇ ਬੱਚਿਆਂ ਨੂੰ ਵੀ ਆਪਦੇ ਬੱਚਿਆਂ ਦੀ ਤਰ੍ਹਾਂ ਹੀ?
ਹਾਂ, ਆਪਣੇ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਰੱਖਦਾ ਸੀਗਾ। ਮੈਨੂੰ ਕਹਿੰਦਾ ਹੁੰਦਾ ਸੀਗਾ, ਸੋਚ ਨਾ ਕਰੀ, ਤੇਰੀ ਕੁੜੀ ਦਾ ਵਿਆਹ ਮੈਂ ਕਰੂੰਗਾ, ਟੈਨਸ਼ਨ ਨਾ ਲਿਆ ਕਰ, ਮੈਂ ਹੈਗਾ। ਅਤੇ ਮੈਨੂੰ ਕਹਿ ਦਿਆ ਕਰ, ਮੈਂ ਲੱਗ ਜਾ ਕਰ ਹੱਸਣ, ਹੁਣ ਆਪਾਂ ਦੋਵੇਂ ਭਾਈ ਅੱਡ ਹੋ ਜਾਂਦੇ। ਮੈਨੂੰ ਕਹਿੰਦਾ ਨਾ, ਮੇਰੇ ਜਿਉਂਦੇ ਜੀ ਤਾਂ ਮੈਂ ਅੱਡ ਹੁੰਦਾ ਨਹੀਂ, ਜੇ ਮਰ ਗਿਆ ਫਿਰ ਬਣੇ ਅੱਡ ਹੋ ਜੀ ਜਿਹਦੀ ਮਰਜ਼ੀ ਨਾਲ।
ਕਿੰਨੇ ਸਾਲ ਹੋ ਗਏ ਵਿਆਹ ਹੋਇਆ ਨੂੰ ਤੁਹਾਡੇ?
ਵਿਆਹ ਤੇ ਤੇਰਾਂ 'ਚ ਹੋਇਆ ਸੀ, ਗਿਆਰਾਂ ਸਾਲ ਹੋ ਗਏ ਜੀ। ਹਾਂਜੀ।
ਤੇ ਜੇ ਤੁਸੀਂ ਅੱਡ ਹੋਣ ਦੀ ਗੱਲ ਕਰਦੇ ਤੇ ਤੁਹਾਡੇ ਨਾਲ ਕਹਿੰਦੇ ਵੀ ਨਹੀਂ ਹੋਣਾ?
ਹਾਂ, ਕਹਿੰਦਾ ਨਹੀਂ ਹੋਣਾ। ਮੈਂ ਹਾਸੀ 'ਚ ਕਹਿੰਦਾ ਸੀਗਾ ਵੀ ਹੁਣ ਆਪਾਂ ਬੱਚੇ ਆਪਣੇ ਵੱਡੇ ਹੋ ਗਏ, ਕੱਲ੍ਹ ਨੂੰ ਪਰਿਵਾਰ ਵਧੂਗਾ ਆਪਣਾ। ਕਹਿੰਦਾ ਨਹੀਂ, ਆਪਾਂ ਇਕੱਠੇ ਹੀ ਰਹਾਂਗੇ, ਬੱਚੇ ਐਂ ਕਿਵੇਂ ਅੱਡ ਹੋ ਜਾਣਗੇ, ਆਪਾਂ ਤੋਂ ਉੱਪਰ ਹੋ ਕੇ ਅੱਡ ਹੋਣਗੇ, ਵੀ ਆਪਾਂ ਤਾਂ ਇਕੱਠੇ ਹੀ ਰਵਾਂਗੇ।
ਕਿਉਂਕਿ ਮਿਲ ਵਰਤਨ ਦਾ ਸੁਭਾਅ ਸੀ ਵੀਰ ਦਾ, ਫੌਜੀ ਵੀਰ ਦਾ। ਉਹਨਾਂ ਦੇ ਮਾਤਾ ਵੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਚਰਨਜੀਤ ਹੈ ਪੁੱਤ।
ਕਿਹੋ ਜਿਹਾ ਸੁਭਾਅ ਸੀ? ਛੋਟੇ ਹੁੰਦੇ ਪਾਲਿਆ ਤੁਸੀਂ ਨੇ, ਗੋਦੀ 'ਚ ਖੜਾਇਆ ਫੌਜੀ।
ਨੌ ਮਹੀਨੇ ਨੌ ਮਹੀਨੇ ਦੁੱਧ ਚੰਗਾਇਆ ਪੁੱਤ, ਬਹੁਤ ਵਧੀਆ ਸੁਭਾਅ ਸੀ। ਇੱਕ ਪਾਸੇ ਤਾਂ ਮੈਨੂੰ ਦੁੱਖ ਦੀ ਘੜੀ, ਇੱਕ ਪਾਸੇ ਮੇਰਾ ਪੁੱਤ ਸ਼ਹੀਦ ਹੋ ਗਿਆ, ਮੈਨੂੰ ਮਾਣ ਹੈ।
ਜਦੋਂ ਹੁਣ ਮਿਲ ਕੇ ਗਏ ਨੇ, ਛੁੱਟੀ ਆਏ ਸੀ, ਕਈਆਂ ਦੀਆਂ ਗੱਲਾਂ ਕੀਤੀਆਂ ਤੁਹਾਡੇ ਨਾਲ, ਕਿੰਨਾ ਕੁ ਤੁਹਾਡੇ ਨਾਲ ਵਰਤ?
ਬਹੁਤ ਵਧੀਆ ਰੱਖਦਾ ਸੀ ਪੁੱਤ, ਬਹੁਤ ਵਧੀਆ ਰੱਖਦਾ ਸੀ। ਐਂ ਥੋੜ੍ਹਾ ਸੀ ਜਵਾਬ ਦੇ ਦਿੰਦਾ, ਉਹ ਤਾਂ ਪਿੰਡ 'ਚ ਵੀ ਕਿਸੇ ਨੂੰ, ਘਰ 'ਚ ਵੀ ਨਹੀਂ ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀ। ਇੰਨਾ ਚੰਗਾ ਪੁੱਤ ਮੇਰਾ, ਬਹੁਤ ਵਧੀਆ ਸੁਭਾਅ ਦਾ ਸੀ, ਬਾਹਰੇ ਬਹੁਤ ਹਰੇਕ ਦੀ ਉਹ ਕਰਦਾ ਸੀ ਉਹ।
ਪਿੰਡ ਦੇ ਲੋਕ ਕਿੰਨੇ ਕੁ ਆ ਰਹੇ ਨੇ ਦੁੱਖ ਦਾ, ਕਹਿੰਦੇ ਵੀ ਪਿੰਡ ਦੇ ਵਿੱਚ ਚੁੱਲ੍ਹਾ ਤੱਕ ਨਹੀਂ ਬਲਿਆ।
ਬਹੁਤ ਪੁੱਤ ਕੱਲ੍ਹ ਬਹੁਤ ਲੋਕ ਆਉਂਦੇ ਨੇ, ਬਹੁਤ ਜ਼ਿਆਦੇ ਆਉਂਦੇ ਨੇ। ਉਹਦਾ ਤਾਂ ਦੁੱਖ ਬਹੁਤ ਮੰਨਿਆ। ਚੰਗਾ ਵਾਲਾ ਸੀ ਪੁੱਤ, ਬਹੁਤ ਜ਼ਿਆਦੇ ਚੰਗਾ ਸੀ। ਇਹੋ ਜਿਹਾ ਤਾਂ ਮੁਸ਼ਕਿਲ ਹੈ ਬਣਨਾ ਮੇਰੇ ਪੁੱਤ ਵਰਗਾ।
ਹੋਰ ਵੀ ਮਾਵਾਂ ਬੈਠੀਆਂ ਨੇ ਪਿੰਡ ਦੀਆਂ, ਕਰ ਲੈਣੇ ਗੱਲ। ਮਾਤਾ ਜੀ, ਕਿਹੋ ਜਿਹਾ ਸੁਭਾਅ ਸੀ ਵੀਰ?
ਸੁਭਾਅ ਤਾਂ ਜੀ ਉਹ ਤਾਂ ਬਹੁਤ ਚੰਗਾ ਸੀ ਉਹਦਾ ਤਾਂ ਜਿੰਨਾ ਸਰੀ ਉਨਾ ਹੀ ਥੋੜ੍ਹਾ ਹੈ ਕਿ ਉਹਨਾਂ ਦਾ ਪਰਿਵਾਰ ਸੁਭਾਅ ਤਾਂ ਬਹੁਤ ਵਧੀਆ ਸੀ। ਸਾਡੇ ਲਈ ਤਾਂ ਭੂਆ ਜੀ ਆ ਉਹਨਾਂ ਦੇ।
ਜਦੋਂ ਆਉਂਦਾ ਛੁੱਟੀ ਤੁਹਾਨੂੰ ਵੀ ਮਿਲ ਕੇ ਆਉ-
ਹਾਂ, ਮਿਲ ਕੇ ਆਉਂਦਾ ਜੀ, ਹੁਣ ਸੰਧਾਰੇ ਦੇ ਕੇ ਆਇਆ ਸਾਨੂੰ, ਐਵੇਂ ਕਿ ਮਿਲ ਕੇ ਆਇਆ ਹੁਣ ਸਾਨੂੰ ਸਾਰਿਆਂ ਨੂੰ ਸੰਧਾਰੇ ਦੇ ਕੇ ਆਇਆ ਹੈਗਾ। ਤੇਰਾ ਸਾਡਾ ਮਾਣ ਕਰਦਾ ਸੀਗਾ ਜੀ, ਐਵੇਂ ਕਹੀਏ ਐਨੇ।
ਇੱਕ ਪਾਸੇ ਮਾਣ ਵਾਲੀ ਗੱਲ, ਦੂਜੀ ਪਾਸੇ ਘਾਟ ਪੂਰੀ ਨਾ ਹੋਣ ਵਾਲਾ ਵੀ।
ਘਾਟ ਤਾਂ ਜੀ ਉਹਦੇ ਵਾਲੀ ਪੂਰੀ ਹੋ ਨਹੀਂ ਸਕਦੀ ਸਾਰੀ ਉਮਰ, ਐਨੇ ਤਾਂ ਸਾਰੀ ਉਮਰ ਤੜਫਾਂਗੇ ਉਹਨੂੰ।
ਭੂਆ ਜੀ ਅਸੀਂ ਤਾਂ ਸਾਰੇ ਉਮਰ ਤੜਫਾਂਗੇ ਜਿਸ ਤਾਂ ਮੈਂ ਕਹਿੰਦੇ ਮੇਰੇ ਮਾਂ ਬਾਪ ਹੋਣਗੇ ਤੇ ਤੇ ਉਹ ਸੁਰਗ ਚ ਬਸ ਉਹ ਤਾਂ ਬਹੁਤ ਸੁਖਾਲੇ ਬਾਗੇ ਤੇ ਇਹਦਾ ਦੁੱਖ ਤੁਹਾਨੂੰ ਉਹਨਾਂ ਦੀ ਆ ਕੇ ਇੰਨੀ ਸੇਵਾ ਕਰਦੇ ਤੇ ਸਾਨੂੰ ਭੋਰਾ ਸੋਚ ਨਹੀਂ ਹੁੰਦੀ ਤੀ ਜਦੋਂ ਆਉਂਦੇ ਤੇ ਜੀ ਹੈਨੀ। ਮੇਰੇ ਮਾਂ ਬਾਪਾਂ ਨੂੰ ਇੰਨਾ ਸਾਂਭਦੇ ਸੀਗੇ, ਖਾਣ ਪੀਣ ਨੂੰ ਸਭ ਕੁਝ ਦੇ ਕੇ ਜਾਂਦੇ ਸੀਗੇ ਜੀ ਮੇਰੇ ਮਾਂ ਬਾਪਾਂ ਨੂੰ। ਐਵੇਂ ਕਹੀਏ ਤਾਂ ਸਾਢੇ ਚਾਰ ਮਹੀਨੇ ਹੋਏ ਨੇ, ਇਹ ਤਾਂ ਤਾਂ ਸਾਨੂੰ ਪਤਾ ਹੀ ਨਹੀਂ ਤੇ ਐਵੇਂ ਕਹੀਏ ਹੂੰ, ਇਹ ਤਾਂ ਕਿਸੇ ਸ਼ੀਸ਼ੇ ਨਹੀਂ ਲੱਗੀ ਜਿੰਨਾ ਇਹਨੇ ਕਰੀ ਤੀ ਸਭ ਦੀ ਸੇਵਾ ਕੇ ਪਰਿਵਾਰ ਦੀ ਵੀ ਕਰਦਾ ਸੀਗਾ, ਰਿਸ਼ਤੇਦਾਰਾਂ ਦੀ ਵੀ ਕਰਦਾ ਸੀ, ਪਿੰਡ 'ਚ ਵੀ। ਤਾਂ ਪਤਾ ਨਹੀਂ ਕਿਹੜੇ ਕਿ ਉਸ ਦੇ ਜੀ, ਚਲੋ ਕਹਿ ਦੇਣਾ ਸੁਰਗ 'ਚ ਵਾਸਾ ਹੋਵੇ ਵਿਚਾਰੇ ਦਾ।
ਅਸੀਂ ਪਿੰਡ ਵਾਸੀ ਅ, ਆਗੂਆਂ ਨਾਲ ਕਰਦੇ ਹਾਂ ਗੱਲ, ਕਿਉਂਕਿ ਖੜਿਆਲ ਪਿੰਡ ਦਾ ਸ਼ਹੀਦ ਫੌਜੀ ਸ਼ਹੀਦ ਵੀਰ ਹੋਇਆ, ਕਿਉਂਕਿ ਅ, ਬਾਈ ਹਰਪਾਲ ਉਹਨਾਂ ਨਾਲ ਉਹ ਪੜ੍ਹਦਾ ਸੀ, ਕਿਹੋ ਜਿਹਾ ਨੇਚਰ ਸੀ ਉਸ ਵੀਰ ਦਾ, ਕਰਦੇ ਹਾਂ ਗੱਲ। ਬਾਈ ਜੀ, ਕਿਹੋ ਜਿਹਾ ਨੇਚਰ ਸੀ, ਕਿਹੋ ਜਿਹੇ ਸੁਭਾਅ ਦਾ ਬੰਦਾ?
ਗੁਰਵੀਰ ਸਿੰਘ ਜਿਹੜਾ ਫੌਜੀ ਸਾਡੇ ਪਿੰਡ ਦਾ ਸ਼ਹੀਦ ਹੋਇਆ ਮੁੰਡਾ, ਇਹ ਮੇਰੇ ਨਾਲ ਹੀ ਪੜ੍ਹਿਆ। ਬੜਾ ਵਧੀਆ ਨਰਮ ਦਿਲ ਇਨਸਾਨ ਸੀ, ਸ਼ਰੀਫ ਬੰਦਾ ਸੀਗਾ। ਇੱਕ ਦੋ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਪਿੰਡੋਂ ਵਾਪਸ ਗਿਆ, ਉਸ ਦਿਨ ਵੀ ਮਿਲ ਕੇ ਗਿਆ ਅਤੇ ਨੇਚਰ ਪੱਖੋਂ ਬੜਾ ਵਧੀਆ ਇਨਸਾਨ ਸੀਗਾ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ। ਅਤੇ ਅਸੀਂ ਤਾਂ ਹੁਣ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ, ਕਿਉਂਕਿ ਗਰੀਬ ਪਰਿਵਾਰ ਹੈ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਤਾਂ ਕਿ ਪਰਿਵਾਰ ਨੂੰ ਜਿਹੜੇ ਉਹਦੇ ਸ਼ਹੀਦੀ ਹੈ ਇੱਕ ਤਰ੍ਹਾਂ ਦਾ ਕਹਿੰਦੇ ਵੀ ਸਕੂਨ ਮਿਲੇ ਵੀ ਸ਼ਹੀਦੀ ਦਿੱਤੀ ਹੈ ਉਸਨੇ, ਦੇਸ਼ ਲਈ ਹੋ ਗਿਆ, ਕਿਉਂਕਿ ਉਹ ਔਨ ਡਿਊਟੀ ਉੱਥੇ ਜਾ ਕੇ ਸ਼ਹੀਦ ਹੋਇਆ।
ਅ, ਕਿਉਂਕਿ ਪੰਜਾਬ ਸਰਕਾਰ ਤਾਂ ਕਰਦੀ ਹੈ ਵੀ ਇੱਕ ਕਰੋੜ ਹਰੇਕ ਫੌਜੀ ਨੂੰ ਦਿੰਦੀ ਆ, ਪਰ ਉਹ ਪਰਿਵਾਰ ਵੱਲੋਂ ਦੱਸਿਆ ਗਿਆ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ।
ਦੇਖੋ, ਇਹ ਵੀ ਫਿਰ ਸਰਕਾਰ ਦੀ ਮਾੜੀ ਗੱਲ ਹੈ, ਇਹਨਾਂ ਨੂੰ ਭੇਜਣੇ ਚਾਹੀਦੇ ਨੇ ਪ੍ਰਸ਼ਾਸਨ ਦੇ ਜੋ ਵੀ ਅਧਿਕਾਰੀ ਨੇ। ਪਰ ਉਹ ਬੇਨਤੀ ਹੈ ਸਰਕਾਰ ਨੂੰ, ਅਸੀਂ ਤਾਂ ਪਿੰਡ ਵੱਲੋਂ ਬੇਨਤੀ ਕਰ ਸਕਦੇ ਹਾਂ ਵੀ ਜਿਸ ਤਰ੍ਹਾਂ ਵਾਅਦਾ ਕਰਦੀ ਹੈ ਸਰਕਾਰ ਵੀ ਇੱਕ ਕਰੋੜ ਦੇਣ ਦਾ, ਉਹ ਇਸ ਕਰਕੇ ਪਰਿਵਾਰ ਨੂੰ ਮਦਦ ਦਿੱਤੀ ਜਾਵੇ, ਕਰੋੜ ਰੁਪਈਆ ਇਹਨਾਂ ਨੂੰ ਵੀ ਦਿੱਤਾ ਜਾਵੇ ਤਾਂ ਕਿ ਮਾਲੀ ਸਹਾਇਤਾ ਹੋ ਸਕੇ ਪਰਿਵਾਰ ਦੀ।
ਤੁਹਾਡੇ ਨਾਲ ਪੜ੍ਹਦਾ ਸੀ, ਕਹਿੰਦੇ ਬੱਚਿਆਂ ਨੂੰ ਕਹਿੰਦਾ ਸੀ ਮੈਂ ਆਈ ਪੀ ਐਸ ਬਣਾਉਣਾ, ਜੋ ਮ- ਮਿਲਿਆ ਵੀ ਇਸ ਨੂੰ ਔਨ ਡਿਊਟੀ ਹੁਣ ਕਦੇ ਛੁੱਟੀ ਵਾਲੇ ਦਿਨ?
ਹਾਂਜੀ ਹਾਂ, ਜਦੋਂ ਛੁੱਟੀ ਕੱਟ ਕੇ ਗਿਆ ਇੱਕ ਦਿਨ ਪਹਿਲਾਂ ਹੀ ਮੈਨੂੰ ਮਿਲਿਆ। ਬੜੀ ਵਧੀਆ ਸੋਚ ਸੀਗੀ ਬੱਚਿਆਂ ਨੂੰ, ਊਂ ਵੀ ਜਦੋਂ ਆ ਜਾਂਦਾ ਪ੍ਰੈਕਟਿਸ ਵਗੈਰਾ ਕਰਾਉਂਦਾ ਸੀ ਸਾਰੇ ਜਿੰਨੇ ਉਧਰ ਮੁਹੱਲੇ ਦੇ ਬੱਚੇ ਸੀਗੇ ਉਹਨਾਂ ਨੂੰ ਲੈ ਕੇ, ਚੰਗਾ ਇਨਸਾਨ ਸੀਗਾ।
ਇਹ ਸਨ ਹਰਪਾਲ ਸਿੰਘ ਖੜਿਆਲ, ਜਿਨ੍ਹਾਂ ਨੇ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ ਵੀ ਇੱਕ ਕਰੋੜ ਦੀ ਜਿਹੜੀ ਰਾਸ਼ੀ ਮਾਲੀ ਸਹਾਇਤਾ ਉਹ ਪਰਿਵਾਰ ਨੂੰ ਦਿੱਤੀ ਜਾਵੇ, ਕਿਉਂਕਿ ਜਦੋਂ ਪਰਿਵਾਰ ਦਾ ਕੋਈ ਜੀਅ ਚਲਿਆ ਜਾਂਦਾ ਉਹਦਾ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਕਿਤੇ ਨਾ ਕਿਤੇ ਜ਼ਖਮਾਂ ਨੂੰ ਥੋੜ੍ਹੀ ਮੱਲ੍ਹਮ ਲੱਗਣ ਦਾ ਕੰਮ ਕਰਦੇ ਆ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।